ਦੋਸਤੋ, Punjabi Tribune ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਜਿਵੇਂ ਕਿ ਆਪਣੇ ਧਿਆਨ ਦੇ ਵਿੱਚ ਹੀ ਹੈ, ਪੰਜਾਬ ਦੇ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀ ਰਾਜਨੀਤਿਕ ਪਾਰਟੀਆਂ ਚੋਣ ਮੈਦਾਨ 'ਚ ਡਟੀਆਂ ਹੋਈਆਂ ਨੇ ਤੇ ਇਸ ਚੋਣ ਪ੍ਰਚਾਰ ਨੂੰ ਲੈ ਕੇ, ਉੱਥੇ ਦੇ ਮੌਜੂਦਾ ਹਾਲਾਤ ਨੂੰ ਲੈ ਕੇ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀ ਰਾਜਨੀਤਿਕ ਪਾਰਟੀਆਂ ਪੂਰੇ ਜ਼ੋਰ ਸ਼ੋਰ ਨਾਲ ਡਟੀਆਂ ਹੋਈਆਂ ਨੇ। ਹੁਣ ਤਾਂ ਪਾਰਟੀਆਂ ਦੇ ਕੌਮੀ ਆਗੂ ਵੀ ਉੱਥੇ ਪਹੁੰਚ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਅਸੀਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਵੀ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ, ਉੱਥੇ ਦਾ ਕੀ ਮਾਹੌਲ ਚੱਲ ਰਿਹਾ?
ਦੇਖੋ, ਸਮੁੱਚੇ ਪੰਜਾਬ ਦੀ ਨਜ਼ਰ ਲੱਗੀ ਹੋਈ ਹੈ। ਜਿਮਨੀ ਚੋਣ ਜਿਹੜੀ ਲੁਧਿਆਣਾ ਵੈਸਟ ਦੀ ਹੋ ਰਹੀ ਹੈ ਔਰ ਇਹ ਪੰਜਾਬ ਦੀ ਮੈਨੂੰ ਲੱਗਦਾ ਕਿ ਮੌਜੂਦਾ ਸਰਕਾਰ ਦੇ ਕਾਰਜਕਾਲ ਦੌਰਾਨ ਇਹ ਅੱਠਵਾਂ ਹਲਕਾ ਹੈਗਾ।
ਜੀ ਜੀ
ਦੋ ਲੋਕ ਸਭਾ ਹਲਕੇ ਸੰਗਰੂਰ ਚ ਆਈ ਸੀ ਜਿਮਨੀ ਚੋਣ ਤੇ ਫਿਰ ਲੋਕ ਸਭਾ ਹਲਕਾ ਜਲੰਧਰ ਦੀ ਚੋਣ ਆਈ ਸੀ ਤੇ ਫਿਰ ਜਲੰਧਰ ਦੀ ਜਿਹੜੀ ਵਿਧਾਨ ਸਭਾ ਜਿੱਥੋਂ ਡਾਕਟਰ ਮਹਿੰਦਰ ਭਗਤ ਜਿੱਤੇ ਨੇ, ਉਹ ਚੋਣ ਵੀ ਵੇਖੀ ਹੈਗੀਆਂ ਨੇ।
ਜੀ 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 ਬਿਲਕੁਲ
ਤੇ ਚਾਰ ਪਿੱਛੇ ਹੀ ਹੋ ਕੇ ਹਟੀਆਂ ਚੋਣਾਂ, ਜਿਹਦੇ 'ਚ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਸੀ।
ਜੀ।
ਸੋ ਆਏ ਦਿਨ ਮੈਨੂੰ ਲੱਗਦਾ ਕੋਈ ਨਾ ਕੋਈ ਜਿਮਨੀ ਚੋਣ ਸਿਰ ਤੇ ਖੜੀ ਰਹਿੰਦੀ ਹੈ, ਪਰ ਅਨਫੋਰਚੂਨੇਟਲੀ ਕਿ ਲੁਧਿਆਣਾ ਵੈਸਟ ਦੇ ਜਿਹੜੇ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ, ਉਹਨਾਂ ਦੀ ਜਿਹੜੀ ਮੌਤ ਤੋਂ ਨਾਲ ਇਹ ਜਿਹੜੀ ਸੀਟ ਹੈ ਇਹ ਖਾਲੀ ਹੋਈ ਸੀ।
ਜੀ
ਇੱਥੇ ਉੱਨੀ ਜੂਨ ਨੂੰ ਚੋਣ ਹੋਣੀ ਹੈ ਔਰ ਸਤਾਰਾਂ ਜੂਨ ਨੂੰ ਜਿਹੜਾ ਚੋਣ ਪ੍ਰਚਾਰ ਖਤਮ ਹੋ ਜਾਣਾ ਹੈ।
ਜੀ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਾਹੌਲ ਭਖ ਗਿਆ ਹੈਗਾ ਤੇ ਸਤਾਰਾਂ ਦੀ ਈਵਨਿੰਗ ਤੱਕ ਆਪਾਂ ਜੇ ਹੁਣ ਦੇਖੀਏ ਤਾਂ ਅੱਠ ਕੁ ਦਿਨ ਬਣਦੇ ਹੈਗੇ ਨੇ।
ਜੀ।
ਅੱਠ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਅੱਡੀ ਚੋਟੀ ਦਾ ਜਿਹੜਾ ਜ਼ੋਰ ਹੈ ਉਹ ਲਾਉਣਗੀਆਂ।
ਬਿਲਕੁਲ।
ਆਤਿਸ਼, ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਇਹ ਜਿਹੜੀ ਸੀਟ ਹੈ ਇਹਦੀ ਹਾਰ ਜਿੱਤ ਦੇ ਨਾਲ ਕੋਈ ਬਹੁਤਾ ਵੱਡਾ ਲੰਬਾ ਚੌੜਾ ਫਰਕ ਹੈ ਜਿਹੜਾ ਕਿਸੇ ਪਾਰਟੀ ਨੂੰ ਉਹ ਮੈਟਰ ਨਹੀਂ ਕਰਨਾ।
ਜੀ।
ਆਮ ਆਦਮੀ ਪਾਰਟੀ ਕੋਲੇ ਪਹਿਲਾਂ ਹੀ ਪਚਾਨਵੇਂ ਵਿਧਾਇਕ ਨੇ ਤੇ ਛਿਆਨਵੇਂ ਹੋ ਜਾਣਗੇ।
ਜੀ।
ਕਾਂਗਰਸ ਦੇ ਕੋਲੇ ਜੇ ਇੱਕ ਵਿਧਾਇਕ ਹੋਰ ਆ ਜਾਏਗਾ ਤਾਂ ਵੀ ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ।
ਕੋਈ ਫਰਕ ਨਹੀਂ ਪੈਣਾ।
ਇੱਕ ਪੋਲੀਟੀਕਲ ਸੁਨੇਹਾ ਜਿਹੜਾ ਉਹ ਜ਼ਰੂਰ ਚਲਾ ਜਾਂਦਾ ਹੈ, ਇੱਕ ਪਰਸੈਪਸ਼ਨ ਹੈ ਜਿਹੜੀ ਉਹ ਇਸ ਦੇ ਨਾਲ ਜ਼ਰੂਰ ਖੜੀ ਹੁੰਦੀ ਹੈ ਜਿਹੜੀ ਪਾਰਟੀ ਜਿੱਤ ਜਾਂਦੀ ਹੈ।
ਜੀ।
ਖਾਸ ਕਰਕੇ ਰੂਲਿੰਗ ਦਾ ਜ਼ੋਰ ਲੱਗਿਆ ਹੋਇਆ ਹੈਗਾ। ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਇਹ ਕਹਿ ਰਹੀਆਂ ਨੇ ਕਿ ਇਹ ਸੀਟ ਖਾਲੀ ਜਿਹੜੀ ਰਾਜ ਸਭਾ ਦੀ ਹੋਣੀ ਹੈ, ਸੰਜੀਵ ਅਰੋੜਾ ਜਿੱਥੋਂ ਜਿੱਤਦੇ ਨੇ, ਤਾਂ ਉਹਨਾਂ ਦੀ ਥਾਂ ਤੇ ਜਿਹੜੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ ਕਿ ਉਹਨਾਂ ਨੂੰ ਰਾਜ ਸਭਾ ਭੇਜਿਆ ਜਾਣਾ ਹੈ।
ਜੀ
ਇਹ ਸਾਰਿਆਂ ਦੇ ਵਿੱਚ ਇਹ ਚਰਚਾ ਜਿਹੜੀ ਚੱਲ ਰਹੀ ਹੈ।
ਬਿਲਕੁਲ।
ਇਸ ਕਰਕੇ ਆਮ ਆਦਮੀ ਪਾਰਟੀ ਲਈ ਕਿ ਜਦੋਂ ਸੁਪਰੀਮੋ ਦਾ ਮਸਲਾ ਆ ਜਾਂਦਾ ਹੈ ਤਾਂ ਉਹਨਾਂ ਲਈ ਇਹ ਸੀਟ ਹੈ ਜਿਹੜੀ ਹੋਰ ਵੀ ਅਹਿਮ ਹੈ ਜਿਹੜੀ ਬਣ ਜਾਂਦੀ ਹੈਗੀ ਹੈ। ਇਸੇ ਕਰਕੇ ਸਾਰੀਆਂ ਦੇਖਿਆ ਹੋਊ ਆਪਾਂ ਕਿ ਸਾਰੇ ਉਹਨਾਂ ਨੇ ਆਪਣੇ ਐਮ ਐਲ ਏ ਸਮੁੱਚੇ ਪੰਜਾਬ ਦੇ ਵਿੱਚੋਂ ਲੁਧਿਆਣੇ ਦੇ ਵਿੱਚ ਬੁਲਾ ਲਏ ਨੇ, ਸਾਰੇ ਵਜ਼ੀਰ ਉੱਥੇ ਡੇਰਾ ਲਾ ਕੇ ਬੈਠੇ ਨੇ, ਸਟਾਰ ਪ੍ਰਚਾਰਕ ਤਕਰੀਬਨ ਚਾਲੀ ਤਾਂ ਆਥੋਰਾਈਜ਼ ਇਹਨਾਂ ਨੇ ਲਿਸਟ ਜਾਰੀ ਕੀਤੀ ਆਮ ਆਦਮੀ ਪਾਰਟੀ ਨੇ, ਇਸ ਤਰ੍ਹਾਂ ਹੀ ਕਾਂਗਰਸ ਨੇ ਚਾਲੀ ਦੀ ਜਾਰੀ ਕੀਤੀ ਹੈਗੀ ਹੈ।
ਜੀ। ਬਿਲਕੁਲ।
ਮਤਲਬ ਉੱਥੇ ਚੱਪੇ ਚੱਪੇ ਤੇ ਬੈਠ ਗਏ ਹੈਗੇ ਨੇ। ਮੇਰੀ ਬਹੁਤ ਸਾਰੇ ਲੋਕਾਂ ਨਾਲ ਉੱਥੇ ਗੱਲ ਹੋਈ ਜਿਹੜੇ ਉਸ ਕੰਸਟੀਚੁਐਂਸੀ ਦੇ ਵਸਿੰਦੇ ਨੇ, ਉਹ ਕਹਿੰਦੇ ਕਿ ਜੀ ਜਿਹੜੇ ਨੇਤਾਗਣ ਨੇ ਉਹਨਾਂ ਦਾ ਉਤਸ਼ਾਹ ਹੈ ਜਿਹੜਾ ਬਹੁਤ ਜ਼ਿਆਦਾ ਹੈਗਾ, ਉਹ ਬਹੁਤ ਪੱਬਾਂ ਭਾਰ ਹੋਏ ਹੋਏ ਨੇ, ਪਰ ਜਿਹੜੇ ਹਲਕੇ ਦੇ ਵੋਟਰ ਨੇ ਉਹਨਾਂ 'ਚ ਇਸ ਕਿਸਮ ਦੀ ਕੋਈ ਜ਼ਿਆਦਾ ਉਤਸ਼ਾਹ ਵਾਲੀ ਗੱਲ ਨਹੀਂ ਹੈਗੀ।
ਜੀ।
ਇੱਕ ਕਾਰਨ ਤਾਂ ਇਹ ਵੀ ਹੈ ਕਿ ਉਹ ਪੌਸ਼ ਇਲਾਕਾ ਹੈਗਾ, ਸਰਾਭਾ ਨਗਰ ਪੈਂਦਾ ਹੈ, ਗੁਰਦੇਵ ਨਗਰ ਪੈਂਦਾ ਹੈ, ਹੋਰ ਇੱਦਾਂ ਦੇ ਏਰੀਏ ਪੈਂਦੇ ਹੈਗੇ ਨੇ, ਜਿਸ ਕਰਕੇ ਸ਼ਹਿਰੀ ਲੋਕ ਵੈਸੇ ਹੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ 'ਚ ਘੱਟ ਉਤਸ਼ਾਹ ਲੈਂਦੇ ਨੇ।
ਜੀ।
ਅਤੇ ਸਤਾਰਾਂ ਦੇ ਕਰੀਬ ਇਹ ਹਲਕੇ ਦੇ ਵਿੱਚ ਵਾਰਡ ਪੈਂਦੇ ਨੇ ਅਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਨੇਤਾ ਦਾ ਕਹਿਣਾ ਸੀਗਾ ਕਿ ਅਸੀਂ ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਚੱਕਰ ਹੈ ਜਿਹੜੇ ਉਹ ਲਗਾ ਚੁੱਕੇ ਹਾਂ ਇਸ ਤੋਂ ਪਹਿਲਾਂ।
ਜੀ।
ਇਸ ਤਰ੍ਹਾਂ ਹੀ ਇਹ ਕਾਂਗਰਸ ਦਾ ਵਾਲੇ ਜਿਹੜੇ ਹੈਗੇ ਨੇ ਉਹ ਵੀ ਕਰ ਰਹੇ ਨੇ।
ਜੀ।
ਆਮ ਆਦਮੀ ਪਾਰਟੀ ਦੇ ਐਂਗਲ ਤੋਂ ਜੇ ਇਸ ਨੂੰ ਆਪਾਂ ਆਤਿਸ਼ ਇਹਦੀ ਥੋੜ੍ਹੀ ਜਿਹੀ ਐਨਾਲਿਸਿਸ ਕਰਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਐਡਵਾਂਟੇਜ ਆਮ ਆਦਮੀ ਪਾਰਟੀ ਨੂੰ ਉਹ ਇਹ ਹੈ ਕਿ ਜਿਹੜੀ ਸੰਜੀਵ ਅਰੋੜਾ ਦੀ ਛਵੀ ਹੈਗੀ ਹੈ, ਉਹ ਇੱਕ ਤਾਂ ਇੰਡਸਟਰੀਲਿਸਟ ਹੈ ਤੇ ਇਹ ਲੁਧਿਆਣੇ ਦੇ ਜਿਹੜੇ ਮੇਨ ਇੰਡਸਟਰੀਲਿਸਟ ਜਿਹੜੇ ਰੈਜ਼ੀਡੈਂਸ ਹੈ ਉਹ ਇਸੇ ਹਲਕੇ ਦੇ ਵਿੱਚ ਹੀ ਪੈਂਦੇ ਨੇ ਹੈਗੇ ਨੇ।
ਜੀ। ਬਿਲਕੁਲ। ਜੀ।
ਕੁਛ ਉਹ ਕਲੇਮ ਕਰਦੇ ਨੇ ਕਿ ਉਹਨਾਂ ਨੇ ਕੰਮ ਵੀ ਕਰਾਏ ਨੇ ਰਾਜ ਸਭਾ ਦੇ ਵਿੱਚ ਰਹਿੰਦਿਆਂ, ਇੱਦਾਂ ਜਿਵੇਂ ਹਲਵਾਰਾ ਦੇ ਹਵਾਈ ਅੱਡੇ ਦੀ ਉਹ ਗੱਲ ਕਰਦੇ ਨੇ, ਹੋਰ ਲੋਕਲ ਇਸ਼ੂਜ਼ ਦੀ ਗੱਲ ਕਰਦੇ ਨੇ। ਉਹਦਾ ਐਡਵਾਂਟੇਜ ਜਿਹੜਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜੇ ਕੋਈ ਕੈਂਡੀਡੇਟ ਹੋਰ ਹੁੰਦਾ ਤਾਂ ਸੀਨ ਹੋਰ ਹੋਣਾ ਸੀ, ਪਰ ਇਹ ਕੈਂਡੀਡੇਟ ਜਿਹੜੀ ਪਰਸਨੈਲਿਟੀ ਹੈ ਉਹ ਉਹ ਠੀਕ ਦੱਸੀ ਜਾ ਰਹੀ ਹੈ ਲੋਕਲ ਜਿਹੜੇ ਲੋਕ ਦੱਸਦੇ ਹੈਗੇ ਨੇ।
ਜੀ।
ਤੇ ਦੂਸਰੀ ਤਰਫ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਉਹਨਾਂ ਦੀ ਜਿਹੜੀ ਬੋਲਬਾਣੀ ਹੈ ਉਹਨੂੰ ਲੈ ਕੇ ਕਿੰਤੂ ਪਰੰਤੂ ਕੀਤਾ ਜਾਂਦਾ।
ਜੀ।
ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਾਅਰਾ ਦਿੱਤਾ ਸੀ ਕਿ ਪਿਆਰ ਵਰਸਸ ਹੰਕਾਰ, ਇੱਦਾਂ ਦੀ ਉਹ ਗੱਲ ਕਰਦੇ ਨੇ, ਪਰ ਜਿਹੜਾ ਨਿੱਜੀ ਕੰਟੈਕਟ ਹੈਗਾ ਉਹਦੇ ਮਾਮਲੇ 'ਚ ਭਾਰਤ ਭੂਸ਼ਣ ਆਸ਼ੂ ਹੈ ਜਿਹੜੇ ਉਹ ਅਰੋੜਾ ਤੋਂ ਅੱਗੇ ਨੇ ਕਿ ਨਿੱਜੀ ਤੌਰ 'ਤੇ ਉਹ ਜਾਣਦੇ ਨੇ, ਕਿਉਂਕਿ ਇਹ ਤਾਂ ਪੋਲੀਟਿਕਸ ਦੇ ਵਿੱਚ ਹੀ ਨਵੇਂ ਆਏ ਨੇ ਸੰਜੀਵ ਅਰੋੜਾ ਤਾਂ, ਉਹ ਉਹ ਪੁਰਾਣੇ ਪੋਲੀਟੀਸ਼ੀਅਨ ਨੇ, ਇਸ ਕਰਕੇ ਉਹ ਇਕੱਲੇ ਇਕੱਲੇ ਬੰਦੇ ਨੂੰ ਬਾਈ ਨੇਮ ਜਾਣਦੇ ਨੇ।
ਜੀ। ਜੀ। ਬਿਲਕੁਲ। ਜੀ।
ਇਹਨਾਂ ਨੂੰ ਅਰੋੜਾ ਸਾਹਿਬ ਨੂੰ ਤਾਂ ਕਈ ਵਾਰੀ ਪਿੱਛੇ ਜਿਹੇ ਇੱਕ ਆਡੀਓ ਵੀਡੀਓ ਵਾਇਰਲ ਹੋ ਰਹੀ ਸੀ ਕਿ ਕਰਤਾਰ ਸਿੰਘ ਸਰਾਭਾ ਦਾ ਨਾਂ ਨਹੀਂ ਸੀ ਔੜ ਰਿਹਾ ਮੌਕੇ 'ਤੇ, ਹੈ ਨਾ, ਇਸ ਕਿਸਮ ਦੀਆਂ ਗੱਲਾਂ ਹੈਗੀਆਂ।
ਜੀ, ਬਿਲਕੁਲ।
ਔਰ ਸਭ ਤੋਂ ਵੱਡਾ ਐਡਵਾਂਟੇਜ ਜਿਹੜਾ ਕਾਂਗਰਸ ਨੂੰ ਨੁਕਸਾਨ ਤੇ ਆਪ ਨੂੰ ਐਡਵਾਂਟੇਜ ਆ ਉਹ ਹੈ ਕਾਂਗਰਸ ਦੀ ਫੁੱਟ ਦਾ, ਕਿ ਕਾਂਗਰਸ ਦੇ ਵਿੱਚ ਫੁੱਟ ਹੈ ਜਿਹੜੀ ਬਹੁਤ ਤਿੱਖੀ ਹੋਈ ਵੀ ਹੈ ਇਸ ਵੇਲੇ।
ਜੀ।
ਤੇ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਜੇ ਇਹ ਸਪਲਿਟ ਇੱਦਾਂ ਹੀ ਬਣੀ ਰਹਿੰਦੀ ਹੈ ਤਾਂ ਉਹਨਾਂ ਲਈ ਜਿਹੜੇ ਰਸਤੇ ਹੈ ਉਹ ਆਸਾਨ ਹੋ ਜਾਣੇ। ਤੇ ਉਸ ਤੋਂ ਅੱਗੇ ਜਾ ਕੇ ਦੇਖੀਏ ਤਾਂ ਆਪਾਂ ਭਾਜਪਾ ਭਾਜਪਾ ਦੇ ਵਿੱਚ ਕੇਂਦਰੀ ਰਾਜ ਮੰਤਰੀ ਜਿਹੜੇ ਰਵਨੀਤ ਬਿੱਟੂ ਨੇ ਉਹ ਜੁਟੇ ਹੋਏ ਨੇ, ਉਹਨਾਂ ਨਾਲ ਉਹਨਾਂ ਦੀ ਸਪੋਰਟ ਕਰ ਰਹੇ ਨੇ ਜੀਵਨ ਗੁਪਤਾ ਦੀ, ਪਰ ਉਹਨਾਂ ਦੀ ਇੱਕ ਪੈਟ ਵੋਟ ਹੈ।
ਜੀ।
ਹਾਲਾਂਕਿ ਪਿਛਲਾ ਆਪਾਂ ਲੋਕ ਸਭਾ ਦਾ ਰਿਕਾਰਡ ਦੇਖੀਏ ਤਾਂ ਭਾਜਪਾ ਨੂੰ ਇਸ ਹਲਕੇ ਦੇ ਵਿੱਚੋਂ ਪੰਤਾਲੀ ਹਜ਼ਾਰ ਵੋਟ ਹੈ ਜਿਹੜੀ ਆਤਿਸ਼ ਪਈ ਸੀਗੀ।
ਜੀ।
ਤੇ ਦੂਸਰੇ ਨੰਬਰ ਤੇ ਕਾਂਗਰਸ ਦੇ ਰਾਜਾ ਵੜਿੰਗ ਨੂੰ ਪਈ ਸੀ ਤੀਹ ਹਜ਼ਾਰ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਸੀ ਬਾਈ ਹਜ਼ਾਰ ਵੋਟ। ਉਸ ਲਿਹਾਜ਼ ਨਾਲ ਦੇਖੀਏ ਤਾਂ ਲੋਕ ਸਭਾ 'ਚ ਇਹ ਹਲਕੇ ਦੇ ਵਿੱਚੋਂ ਕਾਫੀ ਭਾਜਪਾ ਅੱਗੇ ਸੀ, ਪਰ ਇੱਕ ਜਿਹੜੀ ਕਾਡਰ ਵੋਟ ਹੁੰਦੀ ਹੈ ਉਹ ਜਿਹੜੀ ਇਹਨਾਂ ਨੂੰ ਪੈਣ ਦੀ ਸੰਭਾਵਨਾ ਹੈਗੀ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਉੱਤੇ ਕਰ ਰਿਹਾ ਹੈ, ਚੋਣ ਪ੍ਰਚਾਰ ਕਰ ਰਿਹਾ, ਪਰ ਅਕਾਲੀ ਦਲ ਦੇ ਵੱਡੇ ਨੇਤਾ ਖੁਦ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਜਾਂ ਅਦਰ ਜਿਹੜੇ ਨੋਨ ਚਿਹਰੇ ਨੇ, ਉਸ ਤਰੀਕੇ ਦੇ ਅਜੇ ਉਹਨਾਂ ਗਲੀਆਂ ਮੁਹੱਲਿਆਂ ਦੇ ਵਿੱਚ, ਹਲਕੇ ਦੇ ਵਿੱਚ ਨਹੀਂ ਦੇਖੇ ਗਏ।
ਜੀ। ਜੀ।
ਸੋ ਮਾਹੌਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੂਰਾ ਜੋਬਨ ਤੇ ਹੈ ਇਸ ਵੇਲੇ ਤੇ ਸਾਰਿਆਂ ਦਾ ਜ਼ੋਰ ਵੀ ਲੱਗਿਆ ਹੋਇਆ ਤੇ ਦਿੱਲੀ ਦੀਆਂ ਟੀਮਾਂ ਵੀ ਉੱਥੇ ਬੈਠੀਆਂ ਨੇ ਜਿਹੜੀਆਂ ਪੰਜਾਬ ਦੇ ਐਮ ਐਲ ਏਆਂ ਤੇ ਜਾਂ ਮੰਤਰੀਆਂ ਤੇ ਨਜ਼ਰ ਰੱਖ ਰਹੀਆਂ ਨੇ।
ਜੀ। ਜੀ।
ਮੰਤਰੀਆਂ ਨੂੰ ਇਸ ਗੱਲ ਦਾ ਵੀ ਡਰ ਹੈ ਕਿ ਜੇ ਅਸੀਂ ਆਪਣੇ ਜਿਹੜਾ ਹਲਕਾ ਉਹਨਾਂ ਨੂੰ ਅਲਾਟ ਕੀਤਾ ਹੈ ਵਾਰਡ, ਜੇ ਉੱਥੋਂ ਪਰਫਾਰਮ ਨਹੀਂ ਕਰਾਂਗੇ ਤਾਂ ਸਾਡੀ ਅੱਗੇ ਜਿਹੜੀ ਫੇਰ ਬਦਲ ਦੇ ਵਿੱਚ ਸਾਡਾ ਪੱਤਾ ਕੱਟਿਆ ਜਾ ਸਕਦਾ ਹੈ।
ਵਾਰਡ ਅਲਾਟ ਕੀਤਾ। ਜੀ।
ਐਮ ਐਲ ਏ ਨੂੰ ਇਹ ਲਾਲਚ ਹੈਗਾ ਕਿ ਚਲੋ ਕਿ ਜੇ ਕੋਈ ਫੇਰ ਬਦਲ ਹੁੰਦਾ ਤਾਂ ਸਾਡਾ ਵੀ ਦਾਅ ਲੱਗ ਸਕਦਾ ਹੈ।
ਜੀ।
ਸੋ ਐਮ ਐਲ ਏ ਤੇ ਜੇ ਐਮ ਪੀ ਉਹ ਆਪਣੀ ਪਰਫਾਰਮੈਂਸ ਦਿਖਾਉਣ ਦੇ ਵਿੱਚ ਲੱਗੇ ਹੋਏ ਨੇ ਔਰ ਦਿੱਲੀ ਵਾਲਿਆਂ ਨੇ ਪੂਰਾ ਉੱਥੇ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਪੂਰੀ ਸਾਰਿਆਂ ਤੇ ਨਿਗਾਹ ਜਿਹੜੀ ਉਹ ਰੱਖ ਰਹੀ ਹੈ।
ਜੀ।
ਉਹਨਾਂ ਨੇ ਬਲਕਿ ਇੱਕ ਐਪ ਵੀ ਦਿੱਤੀ ਹੋਈ ਹੈ ਕਿ ਤੁਸੀਂ ਜਿੱਥੇ ਪ੍ਰਚਾਰ ਕਰਨ ਜਾਂਦੇ ਹੋ ਉੱਥੇ ਫੋਟੋ ਵੀ ਖਿੱਚੋ ਔਰ ਐਪ 'ਚ ਡਾਊਨਲੋਡ ਕਰੋ ਤਾਂ ਕਿ ਕੋਈ ਸ਼ੱਕ ਸ਼ੁਬਾ ਨਾ ਰਹੇ।
ਜੀ। ਜੀ। ਚਰਨਜੀਤ ਜੀ, ਲੁਧਿਆਣਾ ਪੱਛਮੀ ਜਿਮਨੀ ਚੋਣ ਦੀ ਗੱਲ ਕਰ ਰਹੇ ਹਾਂ, ਕਿਉਂਕਿ ਜੇ ਜਿਮਨੀ ਚੋਣ ਦੀ ਗੱਲ ਆਉਂਦੀ ਹੈ ਤਾਂ ਅਕਸਰ ਹਰ ਬੰਦੇ ਦੇ ਦਿਮਾਗ 'ਚ ਇੱਕ ਪਰਸੈਪਸ਼ਨ ਇਹੀ ਬੈਠੀ ਹੁੰਦੀ ਹੈ ਕਿ ਜਿਮਨੀ ਚੋਣ ਤਾਂ ਸੱਤਾਧਾਰੀ ਧਿਰ ਦੇ ਪੱਲੇ ਹੀ ਪੈਂਦੀ ਹੈ, ਤੇ ਇਸ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਇਹੀ ਪ੍ਰਚਾਰ ਕਰ ਰਹੀ ਹੈ ਵੀ ਸੱਤਾਧਾਰੀ ਧਿਰ ਦੇ ਉਮੀਦਵਾਰ ਨੂੰ ਹੀ ਜਿਤਾਇਆ ਜਾਵੇ। ਪਰ ਜੇਕਰ ਉੱਥੇ ਦਾ ਮਾਹੌਲ ਜਾਂ ਉੱਥੇ ਦੇ ਜਿਹੜਾ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿਵੇਂ ਤੁਸੀਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਹੈ, ਭਾਜਪਾ ਨੂੰ ਪੰਤਾਲੀ ਹਜ਼ਾਰ ਵੋਟ ਪਈ ਸੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਉਦੋਂ ਬਾਈ ਹਜ਼ਾਰ ਵੋਟ ਪਈ ਸੀ, ਅੱਧੋ ਅੱਧ ਦਾ ਫਰਕ ਹੋ ਗਿਆ। ਤਾਂ ਤੁਹਾਨੂੰ ਲੱਗਦਾ ਵੀ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਇਹ ਫੈਕਟਰ ਜਿਹੜਾ ਚੱਲ ਸਕੇਗਾ?
ਦੇਖੋ, ਉਹਦੇ 'ਚ ਅਤਿਸ਼ੇ ਹੁੰਦਾ ਕਿ ਨਾਰਮਲੀ ਲੋਕਾਂ ਦਾ ਇੱਕ ਜਿਹੜਾ ਰੌ ਹੁੰਦਾ, ਮੂਡ ਹੁੰਦਾ, ਉਹਨਾਂ ਨੂੰ ਹੁੰਦਾ ਕਿ ਜੇ ਰੂਲਿੰਗ ਦਾ ਬੰਦਾ ਜਿੱਤੇਗਾ ਤਾਂ ਉਹ ਜਿਹੜੇ ਹਲਕੇ ਦੀ ਡਿਵੈਲਪਮੈਂਟ ਹੈ ਉਹਦੇ ਚਾਂਸਸ ਜਿਹੜੇ ਵੱਧ ਜਾਂਦੇ ਨੇ।
ਜੀ।
ਹੁਣ ਉੱਨੀ ਸੌ ਸਤਾਹਠ ਤੋਂ ਲੈ ਕੇ ਜਦੋਂ ਤੋਂ ਪੰਜਾਬੀ ਛਿਆਹਠ ਤੋਂ ਪੰਜਾਬੀ ਸੂਬਾ ਬਣਿਆ, ਤਕਰੀਬਨ ਚੁਤਾਲੀ ਹਲਕਿਆਂ ਦੇ ਵਿੱਚ, ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਚੁੱਕੀਆਂ ਟਾਈਮ ਟੂ ਟਾਈਮ।
ਜੀ।
ਠੀਕ ਹੈ, ਇਹ ਅੱਗੇ ਪੰਤਾਲੀਵਾਂ ਹਲਕਾ ਆਪਾਂ ਕਹਿ ਸਕਦੇ ਹੈਗੇ ਹਾਂ। ਤੇ ਇਹ ਇੱਕ ਪਰਸੈਪਸ਼ਨ ਲੋਕਾਂ ਦੇ ਵਿੱਚ ਇੱਕ ਜਨਰਲ ਹੁੰਦੀ ਹੈ ਕਿ ਰੂਲਿੰਗ ਜਿੱਤੇਗੀ, ਪਰ ਇਹ ਬਹੁਤ ਸਾਰੇ ਮੌਕਿਆਂ ਤੇ ਇਹ ਜਿਹੜੀ ਪਰਸੈਪਸ਼ਨ ਟੁੱਟੀ ਵੀ ਹੈਗੀ ਹੈ। ਤੁਹਾਡੇ ਯਾਦ ਹੋਊਗਾ ਕਿ ਬੇਅੰਤ ਸਿੰਘ ਦੀ ਸਰਕਾਰ ਵੇਲੇ ਗਿੱਦੜਬਾਹਾ ਦੀ ਜਿਮਨੀ ਚੋਣ ਹੋਈ ਸੀ, ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ ਦੇ ਕੈਂਡੀਡੇਟ ਸੀ, ਉਹ ਉੱਥੋਂ ਚੋਣ ਜਿੱਤ ਗਏ ਸੀਗੇ।
ਬਿਲਕੁਲ। ਜੀ।
ਆ ਪਿੱਛੇ ਕਾਂਗਰਸ ਦੇ ਰਾਜ ਭਾਗ ਦੇ ਵਿੱਚ ਦਾਖਾ ਹਲਕੇ ਤੇ ਜਿਮਨੀ ਚੋਣ ਹੋਈ ਸੀ, ਉੱਥੇ ਅਕਾਲੀ ਦਲ ਦੇ ਜਿਹੜੇ ਮਨਪ੍ਰੀਤ ਇਆਲੀ ਹੈ ਜਿਹੜੇ, ਉਹ ਚੋਣ ਜਿੱਤ ਗਏ ਸੀ।
ਜੀ। ਬਿਲਕੁਲ।
ਤੇ ਉਦੋਂ ਬੇਅੰਤ ਸਿੰਘ ਵੇਲੇ ਤਾਂ ਤਿੰਨ ਹੋਈਆਂ ਸੀ, ਨਕੋਦਰ, ਅਜਨਾਲਾ ਤੇ ਗਿੱਦੜਬਾਹਾ, ਔਰ ਕਾਂਗਰਸ ਦੇ ਹੱਥ ਹੈ ਜਿਹੜੀ ਇਕੱਲੀ ਨਕੋਦਰ ਵਾਲੀ ਸੀਟ ਆਈ ਸੀ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਵੀ ਜਿਹੜੀ ਰੂਲਿੰਗ ਹੈ ਉਹ ਹੀ ਜਿੱਤੇ, ਪਰ ਲੋਕਾਂ ਦੇ ਵਿੱਚ ਇੱਕ ਬਣਿਆ ਹੁੰਦਾ ਕਿ ਜੇ ਅਸੀਂ ਰੂਲਿੰਗ ਨੂੰ ਜਿਤਾ ਲਾਂਗੇ ਤਾਂ ਸਾਡੇ ਨਿੱਜੀ ਕੰਮ ਹੋ ਜਾਣਗੇ ਚਾਰ, ਸਾਡੇ ਹਲਕੇ ਦੀ ਡਿਵੈਲਪਮੈਂਟ ਹੋਊਗੀ। ਇੱਕ ਮੈਟਰ ਇਹ ਵੀ ਕਰਦਾ ਹੁੰਦਾ ਕਿ ਟਾਈਮ ਕੀ ਹੈਗਾ ਕਈ ਵਾਰੀ ਐਂਡ ਤੇ ਜਾ ਕੇ ਹੁੰਦੀ ਹੈ ਤੁਹਾਡੀ, ਉਦੋਂ ਲੋਕਾਂ ਨੂੰ ਕੋਈ ਬਹੁਤੀਆਂ ਗਰਜਾਂ ਨਹੀਂ ਰਹਿੰਦੀਆਂ।
ਜੀ।
ਪਰ ਆਮ ਆਦਮੀ ਪਾਰਟੀ 'ਚ ਇੱਕ ਬੜੀ ਮਤਲਬ ਡਿਫਰੈਂਟ ਕਿਸਮ ਦੀ ਗੱਲ ਹੋਈ, ਸੰਗਰੂਰ ਦੀ ਜਿਮਨੀ ਚੋਣ ਹੋਈ ਜਦੋਂ ਲੋਕ ਸਭਾ ਦੀ, ਜਾਂ ਤਾਂ ਆਮ ਆਦਮੀ ਪਾਰਟੀ ਉੱਥੇ ਅਵੇਸਲੀ ਹੋ ਗਈ ਇੰਨੀ ਤੇ ਤਿੰਨ ਚਾਰ ਮਹੀਨਿਆਂ ਬਾਅਦ ਹੀ ਚੋਣ ਹੈ ਜਿਹੜੀ ਉਹ ਹਾਰ ਗਏ ਸੀ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਉਹ ਜਿੱਤੇ, ਜਲੰਧਰ ਵਾਲੀ ਸੀਟ ਜਿੱਤੇ, ਬਰਨਾਲਾ ਜਿਹੜਾ ਗੜ੍ਹ ਕਿਹਾ ਜਾਂਦਾ ਉੱਥੋਂ ਚੋਣ ਹਾਰ ਗਏ ਸੀ।
ਬਿਲਕੁਲ।
ਇਸ ਕਰਕੇ ਕਿਸੇ ਚੀਜ਼ ਦੀ ਕੋਈ ਗਰੰਟੀ ਹੈ ਜਿਹੜੀ ਉਹ ਨਹੀਂ ਲਈ ਜਾ ਸਕਦੀ। ਨਾਰਮਲੀ ਹੁੰਦਾ ਕਿ ਚਲੋ ਜਿਵੇਂ ਗੁਰਪ੍ਰੀਤ ਗੋਗੀ ਦੀ ਤਾਂ ਚਲੋ ਮੌਤ ਹੋਈ ਹੈ ਤਾਂ ਕਰਕੇ ਆਪਾਂ ਕਹਿ ਦਿੰਦੇ ਹਾਂ ਕਿ ਵੀ ਖਾਲੀ ਹੋ ਗਈ, ਪਰ ਅਕਾਲੀ ਸਰਕਾਰ ਸੀ ਜਦੋਂ ਸੈਕੰਡ ਪਾਰੀ ਸੀ ਇਹਨਾਂ ਦੀ ਬਾਰਾਂ ਤੋਂ ਸਤਾਰਾਂ ਵਾਲੀ ਆਤਿਸ਼, ਉਦੋਂ ਇਹਨਾਂ ਨੇ ਦੇਖੋ ਆਪਣੀ ਗਿਣਤੀ ਵਧਾਉਣ ਦੇ ਲਈ ਕਿ ਜੋਗਿੰਦਰਪਾਲ ਜੈਨ ਸੀ ਮੋਗੇ ਤੋਂ, ਉਹ ਵਿਧਾਇਕ ਸੀ ਕਾਂਗਰਸ ਦੇ, ਤੇ ਜੀਤਮਿੰਦਰ ਸਿੱਧੂ ਤਲਵੰਡੀ ਸਾਬੋ ਤੋਂ ਕਾਂਗਰਸ ਦੇ ਵਿਧਾਇਕ ਸੀ, ਦੋਨਾਂ ਤੋਂ ਰਿਜ਼ਾਈਨ ਕਰਾਇਆ ਗਿਆ, ਰਿਜ਼ਾਈਨ ਕਰਾ ਕੇ ਦੁਬਾਰੇ ਚੋਣ ਕਰਾਈ ਗਈ ਤੇ ਫਿਰ ਉਹਨਾਂ ਨੂੰ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੇ ਤੇ ਅਕਾਲੀ ਦਲ ਦੇ ਉਹ ਕੈਂਡੀਡੇਟ ਆਪਣਾ ਐਮ ਐਲ ਏ ਬਣੇ।
ਜੀ ਜੀ, ਜੀ ਜੀ ਜੀ।
ਸੋ ਇਸ ਕਿਸਮ ਦੇ ਬੋਝ ਹੈ ਜਿਹੜੇ ਉਹ ਪੈ ਜਾਂਦੇ। ਨਾਰਮਲੀ ਦੋ ਤਿੰਨ ਮੌਕੇ ਹੁੰਦੇ ਕਿ ਜਦੋਂ ਜਿਮਨੀ ਚੋਣ ਹੁੰਦੀ ਜਾਂ ਤਾਂ ਕੈਂਡੀਡੇਟ ਕੋਈ ਉੱਥੋਂ ਦਾ ਐਮ ਐਲ ਏ ਹੈ ਜਿਹੜਾ ਉਹ ਰਿਜ਼ਾਈਨ ਕਰ ਜਾਂਦਾ ਹੈਗਾ, ਉਦੋਂ ਜਿਮਨੀ ਚੋਣ ਹੁੰਦੀ ਹੈਗੀ ਹੈ, ਜਾਂ ਜਿਸ ਤਰ੍ਹਾਂ ਹੁਣ ਗੁਰਪ੍ਰੀਤ ਗੋਗੀ ਦੀ ਡੈਥ ਹੋ ਗਈ ਹੈ, ਇਹ ਕਿਸ ਕੇਸ ਕੇਸ ਦੇ ਵਿੱਚ ਚੋਣ ਹੁੰਦੀ ਹੈ, ਜਾਂ ਕੋਈ ਹਾਈ ਕੋਰਟ ਤੋਂ ਤੁਸੀਂ ਤੁਹਾਡੀ ਚੋਣ ਨੂੰ ਜਿਹੜਾ ਅਯੋਗ ਡਿਕਲੇਅਰ ਕਰ ਦਿੱਤਾ ਜਾਵੇ ਉਦੋਂ ਵੀ ਚੋਣ ਹੁੰਦੀ ਹੈ, ਜਿਮਨੀ ਚੋਣ ਹੁੰਦੀ ਹੈ।
ਜੀ ਜੀ
ਜਾਂ ਫਿਰ ਕਈ ਮੌਕਿਆਂ ਤੇ ਐਂ ਵੀ ਹੋ ਜਾਂਦਾ ਕਿ ਜਿਵੇਂ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਸਤਾਨਵੇਂ ਦੇ ਵਿੱਚ ਲੰਬੀ ਔਰ ਕਿਲ੍ਹਾ ਰਾਏਪੁਰ ਤੋਂ ਚੋਣ ਲੜੇ ਸੀ ਤੇ ਦੋਨੇ ਥਾਵਾਂ ਤੋਂ ਜਿੱਤ ਗਏ ਸੀ, ਤੇ ਉਹਨਾਂ ਨੇ ਲੰਬੀ ਅੱਗੇ ਆਪਣਾ ਰੱਖ ਲਿਆ ਸੀ ਤੇ ਕਿਲ੍ਹਾ ਰਾਏਪੁਰ ਛੱਡਤਾ ਸੀ।
ਜੀ
ਇਹ ਵੱਖਰੀ ਗੱਲ ਹੈ ਕਿ ਮੁੜ ਕੇ ਅਕਾਲੀ ਦਲ ਉੱਥੋਂ ਜਿੱਤ ਹੀ ਗਿਆ ਸੀਗਾ।
ਜੀ
ਇਹਨਾਂ ਹਾਲਾਤਾਂ ਦੇ ਵਿੱਚ ਵੀ ਚੋਣ ਹੁੰਦੀ ਹੈ, ਪਰ ਜਿਮਨੀ ਚੋਣਾਂ ਦੇ ਵਿੱਚ ਕੋਈ ਬਹੁਤਾ ਉਦੋਂ ਮੈਟਰ ਕਰਦੀਆਂ ਨੇ ਕਿ ਜਦੋਂ ਤੁਹਾਡੇ ਕੋਲੇ ਨੰਬਰ ਗੇਮ ਦੇ ਵਿੱਚ ਤੁਸੀਂ ਪੁਆਇੰਟ ਟੂ ਪੁਆਇੰਟ ਤੇ ਖੇਡ ਖੇਡ ਰਹੇ ਹੋਵੋ। ਪਰ ਹੁਣ ਤਾਂ ਬਾਨਵੇਂ ਜਾਂ ਪਚਾਨਵੇਂ ਸੌਰੀ ਪਚਾਨਵੇਂ ਐਮ ਐਲ ਏ ਪਹਿਲਾਂ ਹੀ ਹੈਗਾ, ਇਸ ਕਿਸਮ ਦਾ ਕੋਈ ਰਿਸਕ ਨਹੀਂ ਹੈਗਾ।
ਜੀ।
ਸੋ ਜਿਹੜੀਆਂ ਜਿਮਨੀ ਚੋਣਾਂ ਹੈ ਉਹ ਬਹੁਤ ਸਾਰੇ ਕਈ ਵਾਰੀ ਭਰਮ ਤੋੜ ਵੀ ਦਿੰਦੀਆਂ ਨੇ ਕਿ ਰੂਲਿੰਗ ਦਾ ਕੋਈ ਜ਼ਰੂਰੀ ਨਹੀਂ ਜਿੱਤਣਾ, ਤੇ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਬਣੀਆਂ ਵੀ ਰਹਿੰਦੀਆਂ।
ਜੀ ਚਰਨਜੀਤ ਜੀ, ਜਿਮਨੀ ਚੋਣ 'ਚ ਸਾਰੀ ਰਾਜਨੀਤਿਕ ਪਾਰਟੀਆਂ ਨੇ ਚੋਣ ਮੈਦਾਨ ਪੂਰੀ ਤਰ੍ਹਾਂ ਭਖਾਇਆ ਹੋਇਆ, ਪਰ ਇਸ ਦੇ ਨਾਲ ਹੀ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਨੇ ਵੀ ਕਿਤੇ ਨਾ ਕਿਤੇ ਸਭ ਦੀਆਂ ਮੁਸ਼ਕਲਾਂ ਵਧਾ ਰੱਖੀਆਂ ਨੇ। ਲੋਕ ਘਰੋਂ ਬਾਹਰ ਨਹੀਂ ਨਿਕਲ ਰਹੇ, ਸੜਕਾਂ 'ਤੇ ਸੰਨਾਟਾ ਪਸਰਿਆ ਹੋਇਆ ਤੇ ਤਾਪਮਾਨ ਵੀ ਲਗਾਤਾਰ ਵੱਧਦਾ ਜਾ ਰਿਹਾ। ਤਾਂ ਫਿਰ ਇਹੋ ਜਿਹੇ ਹਾਲਾਤ 'ਚ ਪੋਲਿੰਗ ਵਾਲੇ ਦਿਨ ਨਹੀਂ ਤੁਹਾਨੂੰ ਲੱਗਦਾ ਕੋਈ ਦਿੱਕਤ ਆਏਗੀ? ਗਰਮੀ ਵਧਣ ਕਰਕੇ ਪੋਲਿੰਗ ਪਰਸੈਂਟੇਜ 'ਤੇ ਇਸ ਦਾ ਫਰਕ ਪਏਗਾ?
ਜਿਸ ਤਰ੍ਹਾਂ VOTING behaviour ਕਈ ਐਂਗਲਾਂ ਤੋਂ ਦੇਖਿਆ ਜਾਂਦਾ ਹੈ ਨਾ, ਉਸ ਤਰ੍ਹਾਂ ਪੋਲਿੰਗ ਦਾ ਵੀ ਦੇਖਿਆ ਜਾਂਦਾ ਹੈ ਕਿ ਹਾਲਾਤ ਕਿਸ ਕਿਸਮ ਦੇ।
ਜੀ
ਤੁਸੀਂ ਡੇਲੀ ਰਿਪੋਰਟ ਕਰ ਰਹੇ ਹੋ, ਵੈਦਰ ਰਿਪੋਰਟ, ਹੈ ਨਾ, ਕਿ ਚੁਤਾਲੀ ਪੰਤਾਲੀ ਤੇ ਟੈਂਪਰੇਚਰ ਪੰਜਾਬ ਦਾ ਚਲਾ ਗਿਆ ਹੈਗਾ,
ਬਿਲਕੁਲ ਜੀ, ਜੀ। ਕੱਲ੍ਹ ਤਾਂ ਲੁਧਿਆਣੇ 'ਚ ਛਿਆਲੀ ਟੱਪ ਗਿਆ ਸੀਗਾ।
ਛਿਆਲੀ ਟੱਪ ਗਿਆ ਜਿਸ ਤਰ੍ਹਾਂ ਦੱਸ ਰਹੇ ਹੋ ਤੁਸੀਂ। ਉੱਨੀ ਤੱਕ ਮੌਸਮ ਕਿੱਦਾਂ ਦਾ ਰਹਿੰਦਾ?
ਜੀ
ਪਹਿਲੀ ਗੱਲ ਤਾਂ ਨਾਰਮਲ ਕੀ ਲੋਕਾਂ ਦੀ ਉਤਸ਼ਾਹ ਕਿੰਨਾ ਕੁ ਹੁੰਦਾ ਹੈ ਜਨਰਲ ਦੇਖਿਆ ਜਾਂਦਾ ਕਿ ਜਿਹੜੀ ਸਰਪੰਚ ਦੀ ਚੋਣ ਹੁੰਦੀ ਹੈ, ਮਿਊਨਿਸਪੈਲਿਟੀ ਦੀ ਚੋਣ ਹੁੰਦੀ, ਉਹ 'ਚ ਜ਼ਿਆਦਾ ਲੋਕ ਜੁੜੇ ਹੁੰਦੇ, ਨੇੜੇ ਜੁੜੇ ਹੁੰਦੇ ਨੇ। ਫਿਰ ਵਿਧਾਨ ਸਭਾ 'ਚ ਉਸ ਤੋਂ ਥੋੜ੍ਹਾ ਹੋ ਜਾਂਦਾ, ਫਿਰ ਲੋਕ ਸਭਾ 'ਚ ਤਾਂ ਬਿਲਕੁਲ ਹੀ ਇੰਟਰਸਟ ਹੈ ਜਿਹੜਾ ਲੋਕਾਂ ਦਾ ਉਸ ਕਿਸਮ ਦਾ ਰਹਿੰਦਾ ਨਹੀਂ ਹੈਗਾ। ਸੋ ਇਹ ਕਈ ਗੱਲਾਂ ਉੱਥੇ ਮੈਟਰ ਕਰਨਗੀਆਂ ਕਿ ਉੱਥੇ ਤਾਪਮਾਨ ਹੈ ਜਿਹੜਾ ਉਸ ਦਿਨ ਦਾ, ਵੈਦਰ ਕਿਸ ਤਰ੍ਹਾਂ ਦਾ ਰਹਿੰਦਾ ਹੈਗਾ। ਜੇ ਮੌਸਮ ਥੋੜ੍ਹਾ ਠੰਡਾ ਰਹਿੰਦਾ ਤਾਂ ਉਹਦਾ ਵੀ ਅਸਰ ਪਏਗਾ, ਜੇ ਕੋਈ ਇੱਦਾਂ ਦਾ ਰਹੇਗਾ ਤਾਂ ਵੀ ਹੈਗਾ।
ਜੀ।
ਇੱਕ ਇਹ ਵੀ ਦੇਖਣਾ ਕਿ ਰੂਰਲ ਦੇ ਵਿੱਚ ਹਮੇਸ਼ਾ ਹੀ ਜਿਹੜੀ ਪੋਲਿੰਗ ਪਰਸੈਂਟੇਜ ਉਹ ਜ਼ਿਆਦਾ ਰਹਿੰਦੀ। ਹਾਲਾਂਕਿ ਪਿਛਲਾ ਰੁਝਾਨ ਦੇਖੀਏ ਆਤਿਸ਼, ਉੱਥੇ ਬਾਹਠ ਪਰਸੈਂਟ ਤੋਂ ਕਰੀਬ ਥੱਲੇ ਕਦੇ ਨਾਰਮਲੀ VOTING ਰਹੀ ਨਹੀਂ, ਪਰਸੈਂਟੇਜ ਹੈ ਜਿਹੜੀ ਉਦੋਂ ਘਟੀ ਨਹੀਂ।
ਵੋਟਿੰਗ ਨਹੀਂ ਹੋਈ। ਜੀ।
ਪਰ ਇਹ ਚੀਜ਼ਾਂ ਐਤਕੀ ਮੈਟਰ ਕਰਨਗੀਆਂ ਕਿਉਂਕਿ ਸਾਰਾ ਪੌਸ਼ ਏਰੀਆ ਹੈ, ਇਹ ਲੋਕ ਇਹਨਾਂ ਦਿਨਾਂ ਦੇ ਵਿੱਚ ਘੁੰਮਣ ਫਿਰਨ ਵੀ ਚਲੇ ਜਾਂਦੇ ਨੇ, ਹੈ ਨਾ, ਗਰਮੀਆਂ ਦੀਆਂ ਛੁੱਟੀਆਂ ਵੀ ਹੁੰਦੀਆਂ, ਬੱਚਿਆਂ ਨਾਲ ਵੀ ਜਾਣਾ ਹੁੰਦਾ।
ਬਿਲਕੁਲ। ਜੀ, ਗਰਮੀਆਂ ਛੁੱਟੀਆਂ ਵੀ ਹੋਈਆਂ ਹੋਈਆਂ। ਜੀ ਜੀ ਜੀ
ਇਹ ਬਹੁਤ ਸਾਰੀਆਂ, ਉਹ ਇਹ ਨਹੀਂ ਕਹਿ ਸਕਦੇ ਕਿ ਜੀ ਚੋਣ ਹੈ ਤਾਂ ਇਸ ਕਰਕੇ ਅਸੀਂ ਆਪਣਾ ਪ੍ਰੋਗਰਾਮ ਹੈ ਜਿਹੜਾ ਉਹ ਪੋਸਟਪੋਨ ਕਰ ਲਵਾਂਗੇ, ਕਿਉਂਕਿ ਸ਼ਹਿਰੀ ਲੋਕ ਹੈ।
ਜੀ
ਰੂਰਲ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਚੱਲ ਜਾਂਦੀਆਂ, ਉੱਥੇ ਪੋਲਿੰਗ ਪਰਸੈਂਟੇਜ ਹਮੇਸ਼ਾ ਹੀ ਅਪ ਰਹਿੰਦੀ ਹੈ। ਇੱਥੋਂ ਤੱਕ ਰਹਿੰਦੀ ਆ ਹੁੰਦਾ ਆਤਿਸ਼ ਕਿ ਜੇ ਤੁਹਾਡਾ ਹਲਕਾ ਰਿਜ਼ਰਵ ਹੈ ਤੇ ਤੁਹਾਡੀ ਪੋਲਿੰਗ ਪਰਸੈਂਟੇਜ ਅਲੱਗ ਹੋਏਗੀ, ਜੇ ਜਨਰਲ ਹੈ ਤਾਂ ਅਲੱਗ ਹੋਏਗੀ, ਹੈ ਨਾ।
ਜੀ ਬਿਲਕੁਲ ਫਰਕ ਪੈਂਦਾ ਜੀ ਇਹਨਾਂ 'ਚ।
ਹੁਣ ਅਸੀਂ ਦੇਖਦੇ ਰਹੇ ਕਿ ਬਠਿੰਡਾ ਜਦੋਂ ਰਿਜ਼ਰਵ ਹੁੰਦਾ ਸੀ ਲੋਕ ਸਭਾ ਹਲਕਾ, ਤੇ ਉਦੋਂ ਪੋਲਿੰਗ ਪਰਸੈਂਟੇਜ ਘਟਦੀ ਰਹੀ ਹੈ, ਤੇ ਫਰੀਦਕੋਟ ਜਨਰਲ ਹੁੰਦਾ ਵੱਧਦੀ ਰਹੀ ਹੈ, ਤੇ ਜਦੋਂ ਆ ਕੇ ਉਲਟ ਫੇਰ ਹੋਇਆ ਕਿ ਬਠਿੰਡਾ ਓਪਨ ਹੋ ਗਿਆ ਤਾਂ ਪੋਲਿੰਗ ਪਰਸੈਂਟੇਜ ਅਪ ਹੋ ਗਈ, ਤੇ ਫਰੀਦਕੋਟ ਜਿੱਥੇ ਅਪ ਸੀ ਪੋਲਿੰਗ ਪਰਸੈਂਟੇਜ ਉੱਥੇ ਡਾਊਨ ਜਾਣ ਲੱਗ ਗਈ।
ਜੀ। ਜੀ। ਜੀ।
ਇਹ ਬਹੁਤ ਸਾਰੀਆਂ ਪਰਿਸਥਿਤੀਆਂ ਮੌਕੇ ਤੇ ਕਈ ਵਾਰੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਹੋ ਜੇ, ਨਾ ਜਾਣੇ ਕੋਈ ਇੱਦਾਂ ਦੀ ਪੰਜਾਬ ਦੇ ਵਿੱਚ ਘਟਨਾ ਹੀ ਵਾਪਰ ਜੇ ਜਿਹਦੇ ਨਾਲ ਕੋਈ ਵੋਟਰਾਂ ਦੇ ਮਨਾਂ 'ਚ ਕੋਈ ਖੌਫ ਪੈਦਾ ਹੋ ਜੇ, ਜਾਂ ਕੋਈ ਬੰਦੇ ਚੁਣੌਤੀ ਦੇ ਦੇ ਕਿਸੇ ਕਿਸਮ ਦੀ।
ਜੀ।
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਇਹਨਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਵੈਸੇ ਡੈਮੋਕ੍ਰੇਸੀ ਦੀ ਹੈਲਦੀ ਡੈਮੋਕ੍ਰੇਸੀ ਬਾਰੇ ਇਹੀ ਕਿਹਾ ਜਾਂਦਾ ਹੈ ਕਿ ਜਿੰਨੇ ਲੋਕਾਂ ਦੀ ਪਾਰਟੀਸਪੇਸ਼ਨ ਜ਼ਿਆਦਾ ਹੋਏਗੀ ਉਨੀ ਜਿਹੜੀ ਡੈਮੋਕ੍ਰੇਸੀ ਹੈ ਉਹ ਮਜ਼ਬੂਤ ਹੋਏਗੀ।
ਜੀ
ਪਰ ਬਾਨਵੇਂ ਦੀ ਚੋਣ ਅਸੀਂ ਦੇਖੀ ਹੈ, ਥੋੜ੍ਹੀਆਂ ਥੋੜ੍ਹੀਆਂ ਵੋਟਾਂ 'ਤੇ ਜਿਹੜੇ ਬਹੁਤ ਸਾਰੇ ਐਮ ਐਲ ਏ ਬਣ ਗਏ ਸੀ, ਕਿਉਂਕਿ ਉਦੋਂ ਮਾਹੌਲ ਇਸ ਕਿਸਮ ਦਾ ਸੀ।
ਬਿਲਕੁਲ। ਜੀ।
ਸੋ ਲੋਕ ਜਿੰਨਾ ਘਰਾਂ ਚੋਂ ਬਾਹਰ ਨਿਕਲ ਕੇ ਆਉਣਗੇ, ਵੋਟਾਂ ਪਾਉਣਗੇ, ਓਨਾ ਹੀ ਇੱਕ ਗੁੱਡ ਸਾਈਨ ਹੋਏਗਾ।
ਜੀ। ਚਰਨਜੀਤ ਜੀ, ਜਿਮਨੀ ਚੋਣਾਂ 'ਚ ਜਿੱਥੇ ਰਾਜਨੀਤਿਕ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਤਾਂ ਉੱਥੇ ਹੀ ਕੁਝ ਜਥੇਬੰਦੀਆਂ ਇਹ ਵੀ ਦੇਖਣ 'ਚ ਮਿਲ ਰਹੀਆਂ ਨੇ ਜਿਹੜੀਆਂ ਕਿ ਨਾਅਰੇਬਾਜ਼ੀ ਕਰਦੀਆਂ ਦਿਖਾਈ ਦੇ ਰਹੀਆਂ ਨੇ। ਅੱਜ ਵੀ ਕੁਝ ਮੁਲਾਜ਼ਮ ਜਥੇਬੰਦੀਆਂ ਉੱਥੇ ਨਾਅਰੇਬਾਜ਼ੀ ਕਰ ਰਹੀਆਂ ਨੇ, ਉਹ ਸਿੱਧੇ ਤੌਰ 'ਤੇ ਪਤਾ ਹੀ ਹੈ ਵੀ ਕਿ ਸਰਕਾਰ ਦੇ ਖਿਲਾਫ ਕਰ ਰਹੀਆਂ ਨੇ, ਸੱਤਾਧਾਰੀ ਧਿਰ ਦੇ ਖਿਲਾਫ ਕਰ ਰਹੀਆਂ ਨੇ, ਤਾਂ ਫਿਰ ਉਸ ਦਾ ਚੋਣਾਂ 'ਤੇ ਕੋਈ ਅਸਰ ਨਹੀਂ ਪਵੇਗਾ?
ਨਹੀਂ, ਚੀਜ਼ਾਂ ਦੇਖੋ, ਇਹਨਾਂ ਦਾ ਲੋਕਾਂ ਦਾ ਮਾਈਂਡ ਸੈੱਟ ਹੈ ਜਿਹੜਾ ਮੋਲਡ ਤਾਂ ਹੁੰਦਾ, ਉਸ ਚੀਜ਼ ਨੂੰ ਟੱਚ ਤਾਂ ਕਰਦੇ ਆ। ਜੇ ਤੁਸੀਂ ਜਾ ਕੇ ਉੱਥੇ ਆਂਗਣਵਾੜੀ ਵਰਕਰਾਂ ਨੇ ਪਿੱਛੇ ਜਾ ਕੇ ਉੱਥੇ ਨਾਅਰੇ ਲਾਏ ਸੀ, ਮਾਰਚ ਕੀਤਾ ਸੀ, ਤੇ ਸਾਬਕਾ ਸੈਨਿਕਾਂ ਨੇ ਕੀਤਾ ਸੀ।
ਜੀ ਬਿਲਕੁਲ।
ਅੱਜ ਮੈਂ ਵੀਡੀਓ ਦੇਖ ਰਿਹਾ ਸੀ ਕਿ ਬਹੁਤ ਸਾਰੀਆਂ ਮੁਲਾਜ਼ਮ ਧਿਰਾਂ ਤੇ ਹੋਰ ਧਿਰਾਂ ਵੀ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਨੇ।
ਜੀ।
ਜੇ ਤੁਸੀਂ ਜਾਣਦੇ ਹੋ, ਅਸਲ 'ਚ ਇਹਨਾਂ 'ਚ ਕਸੂਰ ਮੁਲਾਜ਼ਮ ਧਿਰਾਂ ਦਾ ਜਾਂ ਦੂਸਰੇ ਬੇਰੁਜ਼ਗਾਰ ਧਿਰਾਂ ਦਾ ਨਹੀਂ ਹੈਗਾ।
ਜੀ।
ਇਹ ਜਦੋਂ ਅਸੀਂ ਆਪੋਜੀਸ਼ਨ 'ਚ ਹੁੰਦੇ ਹਾਂ ਉਦੋਂ ਅਸੀਂ ਬਹੁਤ ਸਾਰੀ ਜਿਹੜੀਆਂ ਪਾਰਟੀਆਂ ਨੇ ਉਹ ਵਾਅਦੇ ਕਰ ਲੈਂਦੀਆਂ ਨੇ ਲੋੜੋਂ ਵੱਧ। ਆਪਾਂ ਦੇਖਿਆ ਕਿ ਕੇਜਰੀਵਾਲ ਨੇ ਵੀ ਜਾਂ ਭਗਵੰਤ ਮਾਨ ਹੋਰਾਂ ਨੇ ਜਦੋਂ ਆਪੋਜੀਸ਼ਨ ਸੀ ਤੇ ਸਾਰਿਆਂ ਨਾਲ ਟੈਂਕੀਆਂ ਤੋਂ ਉਤਾਰ ਉਤਾਰ ਕੇ ਜਿਹੜਾ ਹੈਗਾ ਉਹਨਾਂ ਨਾਲ ਵਾਅਦੇ ਕੀਤੇ ਸੀ ਵੱਡੇ।
ਜੀ
ਜੇ ਤੁਸੀਂ ਵਾਅਦੇ ਵੱਡੇ ਕਰ ਲੈਂਦੇ ਹੋ ਤੇ ਲੋਕਾਂ ਜਿਵੇਂ ਤੁਹਾਨੂੰ ਸੀਟਾਂ ਵੀ ਵੱਧ ਦਿੱਤੀਆਂ, ਬਾਨਵੇਂ ਦਿੱਤੀਆਂ ਸੀ, ਇਸ ਕਰਕੇ ਲੋਕਾਂ ਦੀਆਂ ਹਮੇਸ਼ਾ ਉਮੀਦਾਂ ਜਿਹੜੀਆਂ ਉਹ ਵੀ ਵੱਧ ਜਾਂਦੀਆਂ ਹੈਗੀਆਂ ਨੇ। ਇਸ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਨੂੰ ਤੇ ਜਿਹੜੀਆਂ ਸੰਘਰਸ਼ੀ ਧਿਰਾਂ ਹੁੰਦੀਆਂ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਪੋਲੀਟੀਸ਼ਨ ਹੈ ਉਹ ਸਿਰਫ ਵੋਟ ਤੋਂ ਡਰਦਾ, ਹੋਰ ਕਿਸ ਚੀਜ਼ ਤੋਂ ਨਹੀਂ ਡਰਦਾ।
ਜੀ।
ਇਸ ਕਰਕੇ ਉਹ ਇਹ ਮੌਕਾ ਜਿਹੜਾ ਤਾਕਦੇ ਹੈਗੇ ਨੇ ਕਿ ਇਹ ਜਦੋਂ ਆਏਗਾ ਉਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਲੋੜ ਹੈ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਪ੍ਰੈਸ਼ਰ ਦੇ ਵਿੱਚ ਸਾਡੀ ਜਿਹੜੀ ਮੰਗ ਹੈ ਉਹ ਮੰਨੀ ਜਾ ਸਕਦੀ ਹੈ। ਸੋ ਲੁਧਿਆਣੇ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਦੂਸਰੀਆਂ ਜਿਮਨੀ ਚੋਣਾਂ ਦੇ ਵਿੱਚ ਨਾਅਰੇ ਗੂੰਜਦੇ ਸੁਣੇ ਸੀ, ਤਾਂ ਲੁਧਿਆਣੇ ਦੇ ਵਿੱਚ ਵੀ ਗੂੰਜ ਰਹੇ ਆ। ਦੇਖਦੇ ਹਾਂ ਕਿ ਇਸ ਚੀਜ਼ ਦਾ ਕਿੰਨਾ ਕੁ ਅਸਰ ਪੈਂਦਾ ਹੈ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਦੱਸਿਆ ਵੀ ਕਿ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ 'ਚ ਕਿਹੋ ਜਿਹਾ ਮਾਹੌਲ ਚੱਲ ਰਿਹਾ ਹੈ, ਰਾਜਨੀਤਿਕ ਪਾਰਟੀਆਂ ਦੀ ਕੀ ਵਿਉਂਤਬੰਦੀ ਹੈ, ਉਹ ਕਿਸ ਰਣਨੀਤੀ ਤੇ ਪ੍ਰਚਾਰ ਕਰ ਰਹੀਆਂ ਨੇ, ਇਹਨਾਂ ਸਾਰੀਆਂ ਚੀਜ਼ਾਂ ਤੇ ਉਹਨਾਂ ਨੇ ਚਾਨਣਾ ਪਾਇਆ। ਤੇ ਹੁਣ ਦੇਖਣਾ ਹੋਵੇਗਾ ਚੋਣਾਂ ਦੇ ਨਤੀਜੇ ਕਿਹੋ ਜਿਹੇ ਰਹਿਣਗੇ ਤੇ ਅਗਲੇ ਹਫਤੇ ਫੇਰ ਇੱਕ ਨਵੇਂ ਮੁੱਦੇ ਨੂੰ ਲੈ ਕੇ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।